Akhtar Salim, Block Primary Education Officer, Bhadson 1। ਹਾਂਜੀ, ਆਪਣੇ ਜਿੰਨੇ ਵੀ ਸਰਕਾਰੀ ਪ੍ਰਾਇਮਰੀ ਸਕੂਲ ਨੇ, ਅੱਜ ਸਾਰੇ ਪੰਜਾਬ ਦੇ ਵਿੱਚ ਮੈਗਾ PTM ਹੋ ਰਹੀ ਹੈ ਤੇ ਨਾਲ ਦੀ ਨਾਲ ਗ੍ਰੈਜੂਏਸ਼ਨ ਸੈਰੇਮਨੀ ਹੋ ਰਹੀ ਹੈ। ਤੇ ਅੱਜ ਇਸ ਸੈਸ਼ਨ ਦਾ ਲਾਸਟ ਦਿਨ ਹੈ, ਜਿਹਦੇ ਵਿੱਚ ਬੱਚਿਆਂ ਦੀ ਜਿਹੜੀਆਂ ਪ੍ਰਾਪਤੀਆਂ ਨੇ, ਉਹਨਾਂ ਨੂੰ ਮਾਪਿਆਂ ਦੇ ਸਾਹਮਣੇ ਤੇ ਪਿੰਡ ਦੇ ਪਤਵੰਤੇ ਸੱਜਣਾਂ ਸਾਹਮਣੇ ਦੱਸਿਆ ਜਾ ਰਿਹਾ ਹੈ। ਬੜੇ ਭਾਰੀ ਉਤਸ਼ਾਹ ਦੇ ਨਾਲ ਇਹ ਜਿਹੜੀ ਸੈਰੇਮਨੀ ਹੈ, ਉਹ ਮਨਾਈ ਜਾ ਰਹੀ ਹੈ। ਅਸੀਂ ਅੱਗੇ ਪੇਰੈਂਟਸ ਨੂੰ ਤੇ ਪਿੰਡ ਦੇ ਪਤਵੰਤੇ ਸੱਜਣਾਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਵਾਓ, ਤਾਂ ਜੋ ਜਿਹੜਾ ਬੱਚਿਆਂ ਦਾ ਜਿਹੜਾ ਭਵਿੱਖ ਹੈ ਹੋਰ ਵੀ ਉਜਵਲ ਹੋ ਸਕੇ। ਦੂਜਾ ਇਹ ਹੈ ਵੀ ਜਿਹੜੀ ਪ੍ਰਾਈਵੇਟ ਸਕੂਲਾਂ ਦੇ ਵੱਲੋਂ ਤੁਹਾਡੀ ਜਿਹੜੀ ਲੁੱਟ ਖਸੁੱਟ ਕਰੀ ਜਾ ਰਹੀ ਹੈ, ਉਹ ਤੋਂ ਵੀ ਬਚਤ ਹੋ ਸਕੇ। ਸੋ ਸਾਰਿਆਂ ਨੂੰ ਇਹ ਬੇਨਤੀ ਹੈ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਜਿਹੜਾ ਸਰਕਾਰੀ ਸਕੂਲਾਂ ਵਿੱਚ ਦਾਖਲ ਕਰਵਾਓ।
ਜਿਹੜੇ
ਦੇਖੋ, ਨਿੱਜੀ ਸਕੂਲਾਂ ਦੇ ਵਿੱਚ ਜਿਹੜਾ ਸਟਾਫ ਹੈ, ਓਨਾ ਕੁਆਲੀਫਾਈਡ ਨਹੀਂ ਹੈ ਜਿੰਨਾ ਸਰਕਾਰੀ ਸਕੂਲਾਂ ਦੇ ਵਿੱਚ ਹੈ, ਕਿਉਂਕਿ ਸਰਕਾਰੀ ਸਕੂਲਾਂ ਦੇ ਵਿੱਚ ਜਿੰਨੇ ਵੀ ਟੀਚਰ ਭਰਤੀ ਹੋ ਰਹੇ ਨੇ, ਉਹ ਕਈ ਤਰ੍ਹਾਂ ਦੇ ਜਿਹੜੇ ਟੈਸਟ ਕਲੀਅਰ ਕਰਕੇ ਆਉਂਦੇ ਨੇ। ਹਰੇਕ ਜਿਹੜਾ ਟੀਚਰ ਹੈ, ਘੱਟੋ ਘੱਟ ਹੀ MA, PhD, MPhil, BEd, MEd, ਇਸ ਤਰ੍ਹਾਂ ਦੀ ਜਿਹੜੀ ਡਿਗਰੀ ਕੋਰਸ ਕਰਕੇ ਆਏ ਹੋਏ ਨੇ ਤੇ ਉਹ ਹਰ ਤਰ੍ਹਾਂ ਦਾ ਜਿਹੜਾ ਟੈਸਟ ਹੈ ਉਹਨੂੰ ਪਾਰ ਕਰਕੇ ਆਏ ਨੇ ਤੇ ਉਹਨਾਂ ਦੇ ਵਿੱਚ ਇੰਨੀ ਕੈਪੇਬਿਲਿਟੀ ਹੈ ਵੀ ਉਹ ਪੱਥਰ ਨੂੰ ਵੀ ਤਰਾਸ਼ ਕੇ ਹੀਰਾ ਬਣਾ ਦਿੰਦੇ। ਦੇਖੋ, ਅੱਜ ਇਸ ਤਰ੍ਹਾਂ ਦਾ ਜਿਹੜਾ ਫੰਕਸ਼ਨ ਸਕੂਲ ਵੱਲੋਂ ਆਯੋਜਿਤ ਕੀਤਾ ਗਿਆ ਹੈ, ਇਹਦੇ ਵਿੱਚ ਪੇਰੈਂਟਸ ਦਾ ਤੇ ਪਿੰਡ ਦਾ ਜਿਹੜਾ ਸ਼ਮੂਲੀਅਤ ਦਾ ਉਤਸ਼ਾਹ ਦੇਖ ਕੇ ਲੱਗਦਾ ਹੈ ਕਿ ਵੀ ਪਿੰਡ ਵਾਲੇ ਬਹੁਤ ਖੁਸ਼ ਨੇ। ਇੱਥੇ ਦਾ ਜਿਹੜਾ ਸਟਾਫ ਆ, ਉਹ ਵੀ ਬੜਾ ਮਿਹਨਤੀ ਹੈ। ਕਾਫੀ ਲੰਮੇ ਸਮੇਂ ਤੋਂ ਇੰਗਲਿਸ਼ ਮੀਡੀਅਮ ਸਕੂਲ ਚੱਲ ਰਿਹਾ ਹੈ।
ਨਾਭਾ ਬਲਾਕ ਕਿਵੇਂ ਦੇਖ ਰਹੇ ਹੋ ਸਾਰਾ?
ਨਾਭਾ ਬਲਾਕ ਦੇ ਵਿੱਚ ਵੀ ਤਕਰੀਬਨ ਮੈਨੂੰ ਜੁਆਇਨ ਕੀਤੇ ਨੂੰ 6 ਕੁ ਮਹੀਨੇ ਹੋਏ ਨੇ ਇਸ ਬਲਾਕ 'ਚ, ਪਰ ਮੇਰਾ ਪੁਰਾਣਾ ਬਲਾਕ ਰਿਹਾ ਹੈ। ਇਸ ਬਲਾਕ ਦੇ ਤਕਰੀਬਨ ਸਾਰੇ ਸਕੂਲ ਹੀ ਵਧੀਆ ਸਕੂਲ ਨੇ ਜਿਹੜੇ ਉਹ ਕਾਰਗੁਜ਼ਾਰੀ ਵਧੀਆ ਕਰ ਰਹੇ ਨੇ, ਅਧਿਆਪਕ ਬੜੇ ਮਿਹਨਤੀ ਨੇ।
ਕੀ
ਦੇਖੋ, ਸਾਰੇ ਬਲਾਕ ਨੂੰ, ਨਾਭਾ ਤਹਿਸੀਲ ਦੇ ਪੇਰੈਂਟਸ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਜਿਹੜਾ ਸਰਕਾਰੀ ਸਕੂਲਾਂ ਵਿੱਚ ਦਾਖਲ ਕਰਵਾਓ, ਤਾਂ ਜੋ ਇੱਕ ਤਾਂ ਆਪਣਾ ਜਿਹੜਾ ਸਰਕਾਰ ਦਾ ਜਿਹੜਾ ਸਭ ਤੋਂ ਵੱਡਾ ਏਜੰਡਾ ਸਿੱਖਿਆ ਦਾ ਹੈ, ਤੇ ਉਹਦੇ ਵਿੱਚ ਆਪਾਂ ਵੀ ਯੋਗਦਾਨ ਪਾ ਸਕੀਏ। Thank you.
ਸਰਕਾਰੀ ਸਕੂਲ ਅੱਜ ਕੱਲ੍ਹ ਜੇ ਆਪਾਂ ਦੇਖਿਆ ਬਹੁਤ ਹੀ ਵਧੀਆ ਨੇ, ਕਿਉਂਕਿ ਮੈਂ ਆਪ ਖੁਦ ਸਰਕਾਰੀ ਸਕੂਲ ਦਾ ਅਧਿਆਪਕ ਹਾਂ। ਅਤੇ ਜਿਸ ਤਰ੍ਹਾਂ ਆਪਾਂ ਪ੍ਰਾਈਵੇਟ ਸਕੂਲ 'ਚ ਬੱਚਿਆਂ ਨੂੰ ਲਾਉਣ ਦੇ ਵਿੱਚ ਆਪਾਂ ਅੱਗੇ ਉਤਸ਼ਾਹ ਕਰਦੇ ਹੈਗੇ ਹਾਂ, ਉੱਥੇ ਟੀਚਰ ਇੰਨੇ ਕੁਆਲੀਫਾਈਡ ਨਹੀਂ ਹੈਗੇ, ਕਿਉਂਕਿ ਤੁਹਾਨੂੰ ਵੀ ਪਤਾ ਹੈਗਾ, ਤੁਸੀਂ ਅੱਜ ਆਪ ਆਏ ਹੈਗੇ ਸਾਡੇ ਸਕੂਲ ਦੇ ਵਿੱਚ ਦੇਖਿਆ, ਜੋ ਸਰਕਾਰੀ ਐਲੀਮੈਂਟਰੀ ਸਕੂਲ ਸੰਗਤਪੁਰਾ, ਸਾਡੇ BPO ਸਾਹਿਬ ਵੀ ਆਏ ਹੈਗੇ ਨੇ ਅਤੇ ਪੰਚਾਇਤ ਮੈਂਬਰ ਸਾਰੇ ਖੜ੍ਹੇ ਨੇ। ਅਤੇ ਸਰਕਾਰੀ ਸਕੂਲ ਸਭ ਨਾਲੋਂ ਹੀ ਵਧੀਆ ਨੇ ਅਤੇ ਇਹ ਬੱਚੇ ਜਿਹੜੇ ਹੈਗੇ ਨੇ ਹੋਣਹਾਰ ਅਤੇ ਅੱਗੇ ਆਪਣੀ ਆਪਣੀ ਨੌਕਰੀਆਂ ਵੀ ਇਹੀ ਪ੍ਰਾਪਤ ਕਰ ਰਹੇ ਹੈਗੇ, ਪ੍ਰਾਈਵੇਟ ਸਕੂਲ ਵਾਲੇ ਨਹੀਂ ਕਰ ਸਕਦੇ। ਸਰਕਾਰ ਵੱਲੋਂ ਕੋਈ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਸਰਕਾਰ ਇੰਨੇ ਫੰਡ ਇਸ਼ੂ ਕਰੀ ਜਾ ਰਹੀ ਹੈ ਕਿ ਸਾਰੇ ਸਕੂਲਾਂ ਦੇ ਵਿੱਚ ਫੰਡ ਆ ਰਹੇ ਹੈਗੇ ਨੇ, ਕੁਛ ਨਾ ਕੁਛ ਗ੍ਰਾਂਟ ਜਾਰੀ ਹੁੰਦੀ ਹੀ ਰਹਿੰਦੀ ਹੈਗੀ ਹੈ। ਜਿਵੇਂ ਅੱਜ ਸਾਰੇ ਸਕੂਲਾਂ ਵਿੱਚ ਸੈਲੀਬ੍ਰੇਸ਼ਨ ਡੇ ਰੱਖਿਆ ਗਿਆ ਹੈਗਾ ਆ, ਸੈਰਾਮਨੀ ਰੱਖੀ ਗਈ ਹੈਗੀ ਹੈ।
ਹਾਂਜੀ, ਮੇਰਾ ਨਾਮ ਸੰਦੀਪ ਕੌਰ ਹੈ, ਐਸਟੀ ਸਰਕਾਰੀ ਐਲੀਮੈਂਟਰੀ ਸਕੂਲ ਸੰਗਤਰਾ। ਅੱਜ ਸਾਡੇ ਸਕੂਲ ਵਿਖੇ ਸਾਲਾਨਾ ਸਮਾਗਮ ਕਰਾਇਆ ਗਿਆ ਹੈ। ਸਾਡੇ ਬੱਚਿਆਂ ਵਿੱਚ ਬਹੁਤ ਉਤਸ਼ਾਹ ਹੈ ਅਤੇ ਅਸੀਂ ਬਹੁਤ ਖੁਸ਼ ਹਾਂ। ਸਾਡੇ ਬੱਚਿਆਂ ਦੇ ਰਿਜ਼ਲਟ ਬਹੁਤ ਵਧੀਆ ਰਹੇ ਹਨ। ਉਹਨਾਂ ਨੇ ਪੜ੍ਹਾਈ ਦੇ ਨਾਲ ਖੇਡਾਂ ਅਤੇ ਆਪਣੇ ਹੋਰ ਕਲਚਰ ਐਕਟੀਵਿਟੀਜ਼ ਦੇ ਵਿੱਚ ਵੀ ਬਹੁਤ ਮੱਲਾਂ ਮਾਰੀਆਂ ਹਨ। ਸਾਡੇ ਬੱਚੇ ਬਹੁਤ ਹੀ ਮਿਹਨਤੀ ਹਨ ਅਤੇ ਬਹੁਤ ਰਿਸਪੋਂਸੀਬਲ ਹਨ। ਉਹ ਆਪਣੇ ਟੀਚਰਸ ਨੂੰ ਬਹੁਤ ਫੋਲੋ ਕਰਦੇ ਹਨ। ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਬਹੁਤ ਖੁਸ਼ ਹਾਂ। ਸਾਡੇ ਸਕੂਲ ਵਿੱਚ ਇਸ ਟਾਈਮ 48 ਸਟੂਡੈਂਟ ਹਨ ਅਤੇ ਸਾਨੂੰ ਆਸ ਹੈ ਕਿ ਪੇਰੈਂਟਸ ਅੱਗੇ ਨੂੰ ਅਵੇਅਰ ਹਨ ਅਤੇ ਉਹ ਇਨਰੋਲਮੈਂਟ ਵਾਧੇ ਵਿੱਚ ਸਾਡਾ ਸਹਿਯੋਗ ਕਰਨ।
ਕਿੰਨਾ ਸਟਾਫ ਹੈ?
ਸਾਡੇ ਇਸ ਟਾਈਮ ਤਿੰਨ ਸਟਾਫ ਮੈਂਬਰ ਹਨ, ਇੱਕ ਐਚਟੀ ਅਤੇ ਦੋ ਪੀਟੀ। ਨਹੀਂ ਜੀ, ਸਾਨੂੰ ਪੂਰੀ ਤਸੱਲੀ ਆ, ਸਾਡਾ ਸਟਾਫ ਪੂਰਾ ਅਤੇ ਸਾਡੇ ਸਕੂਲ 'ਚ ਸਰਕਾਰ ਵੱਲੋਂ ਸਮੇਂ ਸਮੇਂ 'ਤੇ ਫੰਡਸ।
ਅੱਜ ਦੇ ਨਤੀਜੇ ਕਿਸ ਤਰ੍ਹਾਂ ਰਹੇ?
ਨਤੀਜੇ ਜੀ ਅੱਜ ਦੇ ਬਹੁਤ ਵਧੀਆ ਰਹੇ ਨੇ। ਬੱਚਿਆਂ ਨੇ ਵਧੀਆ ਪੁਜ਼ੀਸ਼ਨਾਂ ਲਈਆਂ ਨੇ, ਵਧੀਆ ਮਾਰਕਸ ਲਏ ਨੇ ਅਤੇ ਉਹਨਾਂ ਦੀ ਜੋ ਐਨੂਅਲ ਮਿਹਨਤ ਆ, ਉਹ ਅੱਜ ਸਾਨੂੰ ਦਿਖ ਰਹੀ ਆ, ਕਿਉਂਕਿ ਪ੍ਰੋਗਰਾਮ ਦੇ ਵਿੱਚ ਵੀ ਬੱਚਿਆਂ 'ਚ ਬਹੁਤ ਉਤਸ਼ਾਹ ਪਾਇਆ ਗਿਆ।
ਅੱਜ ਦਾ ਪ੍ਰੋਗਰਾਮ ਬਹੁਤ ਵਧੀਆ ਹੈ। ਪੇਰੈਂਟਸ ਨੇ ਬਹੁਤ ਯੋਗਦਾਨ ਦਿੱਤਾ ਹੈ ਔਰ ਸਾਡੇ ਸਾਰੇ ਹੀ ਟੀਚਰ ਸਾਹਿਬਾਨ, ਸਾਰੇ ਹੀ ਪਿੰਡ ਦੇ ਪਤਵੰਤੇ ਸੱਜਣ, ਸਾਡੇ ਸਰਪੰਚ ਸਾਹਿਬ, ਸਾਡੇ BPO sir, ਸਭ ਨੇ ਹੀ ਪੂਰਾ ਸਾਨੂੰ ਸਹਿਯੋਗ ਦਿੱਤਾ ਹੈ। ਤਾਂ ਹੀ ਅੱਜ ਦਾ ਸਾਲਾਨਾ ਸਮਾਗਮ ਬਹੁਤ ਵਧੀਆ ਚੱਲ ਰਿਹਾ ਹੈ ਔਰ ਬੱਚੇ ਬਹੁਤ ਉਤਸ਼ਾਹਿਤ ਹਨ। ਤੇ ਪੇਰੈਂਟਸ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਓ, ਕਿਉਂਕਿ ਜੋ ਸਟਾਫ ਇਸ ਸਰਕਾਰੀ ਸਕੂਲਾਂ ਦੇ ਵਿੱਚ ਟੈਸਟ ਕਲੀਅਰ ਕਰਕੇ, ਇੰਨੀਆਂ ਮਿਹਨਤਾਂ ਕਰਕੇ ਇੱਥੇ ਜੋ ਵੈਲ ਕੁਆਲੀਫਾਈਡ ਸਟਾਫ ਹੁੰਦਾ ਹੈ, ਉਹ ਤੁਹਾਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਇੰਨਾ ਨਹੀਂ ਮਿਲ ਸਕਦਾ। ਜੋ ਬੱਚਿਆਂ ਦੀ, ਮਤਲਬ ਉਹਨਾਂ ਦੇ ਹਰ ਓਵਰਆਲ ਡਿਵੈਲਪਮੈਂਟ, ਸਰਬਪੱਖੀ ਵਿਕਾਸ ਦੇ ਵਿੱਚ ਜੋ ਟੀਚਰ ਯੋਗਦਾਨ ਇਸ ਸਕੂਲਾਂ ਦੇ ਵਿੱਚ ਦੇ ਰਹੇ ਹਨ, ਮੈਨੂੰ ਨਹੀਂ ਲੱਗਦਾ ਕਿ ਉਹ ਹੋਰ ਸਕੂਲਾਂ ਦੇ ਵਿੱਚ ਹੋ ਸਕਦਾ ਹੈ। ਤਾਂ ਵੱਧ ਤੋਂ ਵੱਧ ਮੈਂ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਸਰਕਾਰੀ ਸਕੂਲਾਂ ਦੇ ਵਿੱਚ ਆਪਣੇ ਬੱਚੇ ਪੜ੍ਹਾਓ ਔਰ ਉਹਨਾਂ ਦਾ ਭਵਿੱਖ ਉਜਵਲ ਕਰੋ।
ਹਾਂਜੀ, ਟੀਚਰ ਵੀ ਬਹੁਤ ਮਿਹਨਤੀ ਨੇ ਅਤੇ ਬਹੁਤ ਮਿਹਨਤ ਨਾਲ ਇਹ ਸਾਰਾ ਕਰਿਆ ਹੈ ਜੀ। ਇਹਨਾਂ ਨੂੰ ਬਹੁਤ ਦਿਨ ਹੋ ਗਏ ਜੀ ਕੰਮ ਕਰਦਿਆਂ ਨੂੰ, ਮਹੀਨਾ ਹੋ ਗਿਆ ਜੀ ਇਹਨਾਂ ਨੂੰ ਬੱਚਿਆਂ ਦੀ ਤਿਆਰੀ ਕਰਾਉਂਦਿਆਂ ਨੂੰ ਜੀ। ਅਤੇ ਸਾਰਾ ਬਹੁਤ ਹੀ ਵਧੀਆ ਤਰੀਕੇ ਨਾਲ ਕੀਤਾ ਜਾਂਦਾ ਹੈ। ਬਹੁਤ ਵਧੀਆ ਹੈ ਅਤੇ ਬਹੁਤ ਮਿਹਨਤੀ ਹੈ ਜੀ।
ਕਿਸ ਤਰ੍ਹਾਂ?
ਪੜ੍ਹਾਈ ਬਹੁਤ ਵਧੀਆ ਹੁੰਦੀ ਹੈ ਜੀ।
ਤੁਹਾਡਾ ਆਪਣਾ ਬੇਟਾ ਹੈ?
ਹਾਂਜੀ, ਮੇਰੇ ਬੇਟੇ ਇੱਥੇ ਪੜ੍ਹਦੇ ਨੇ।
ਕਿਸ ਤਰ੍ਹਾਂ?
ਹਜੇ ਤਾਂ ਉਹ ਛੋਟੀ ਜਮਾਤ 'ਚ ਹੈ ਜੀ। ਹਾਂਜੀ ਹਾਂ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਜੀ ਅਤੇ ਵਧੀਆ ਰਿਜ਼ਲਟ ਆਇਆ ਜੀ, ਵਧੀਆ ਨੰਬਰ ਆ ਰਹੇ ਨੇ ਬੱਚਿਆਂ ਦੇ ਜੀ। ਅੱਗੇ ਤੋਂ ਅੱਗੇ ਵੱਧ ਚੜ੍ਹ ਕੇ ਹਿੱਸਾ ਵੀ ਲੈ ਰਹੇ ਨੇ ਜੀ।
ਵਧੀਆ ਰਿਜ਼ਲਟ।
ਬਹੁਤ ਵਧੀਆ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ।
ਮੈਂ Swaran Singh, panchayat member plus PTM committee ਦਾ ਮੈਂਬਰ। ਦੇਖਿਆ ਵੀ ਟੀਚਰ ਨੇ ਬਹੁਤ ਵਧੀਆ ਮਿਹਨਤ ਕੀਤੀ ਹੈ, ਬਹੁਤ ਖੁਸ਼ੀ ਵਾਲਾ ਮਾਹੌਲ ਬਣਿਆ। ਬੱਚਿਆਂ ਦੀ ਪੜ੍ਹਾਈ ਦੇ ਨਾਲ ਨਾਲ ਐਕਟੀਵਿਟੀਜ਼ ਬਹੁਤ ਸੋਹਣੀਆਂ ਨੇ। ਸਾਡੇ ਇੱਥੇ ਪੀਟੀਐਮ ਬਣੀ ਹੋਈ ਆ, ਉਹਦਾ ਮੈਂ ਛੋਟਾ ਜਿਹਾ ਇੱਕ ਮੈਂਬਰ ਹਾਂ। ਸਾਡੇ ਮੈਂ ਦੇਖਿਆ ਜਿਹੜੇ ਮੈਂਬਰਸ ਨੇ ਪੀਟੀਐਮ ਕਮੇਟੀ ਦੇ, ਬਹੁਤ ਹੁਸ਼ਿਆਰ ਨਾਲ ਕੰਮ ਕਰ ਰਹੇ ਨੇ ਅਤੇ ਹੈਲਪ ਕਰ ਰਹੇ ਨੇ। ਬੱਚਿਆਂ ਦੇ ਮਾਤਾ ਪਿਤਾ ਨੂੰ ਕਹਿਣਾ ਚਾਹੁੰਦਾ ਵੀ ਆਪਣੇ ਬੱਚੇ ਤੁਸੀਂ ਪੜ੍ਹਾ ਰਹੇ ਹੋ ਸਰਕਾਰੀ ਸਕੂਲਾਂ 'ਚ, ਆਂਢੀਆਂ ਗੁਆਂਢੀਆਂ ਨੂੰ ਵੀ ਕਹੋ ਵੀ ਤੁਹਾਡੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਨ। ਜ਼ਰੂਰੀ ਹੈ, ਕਿਉਂਕਿ ਨੌਕਰੀਆਂ ਸਰਕਾਰੀ ਸਕੂਲਾਂ 'ਚ ਪੜ੍ਹ ਕਰਨ ਕੇ ਹੀ ਮਿਲਦੀਆਂ ਨੇ। ਆਪਣੀ ਮੇਰੀ ਬੇਟੀ ਆਪਣੀ ਸੰਦੀਪ ਕੌਰ ਸੀਨੀਅਰ ਸੈਕੰਡਰੀ ਸਕੂਲ 'ਚ ਮੈਂ ਟੀਚਰ ਹੈ ਅਤੇ ਇੱਕ ਮੇਰੀ ਸਾਡੀ ਬੇਟੀ ਲਵਪ੍ਰੀਤ ਕੌਰ ਪੀਟੈਟ ਪਾਸ ਕਰ ਚੁੱਕੀ ਹੈ, ਜਿਨ੍ਹਾਂ ਨੂੰ ਬਹੁਤ ਜਲਦ ਹੀ ਸਰਕਾਰੀ ਨੌਕਰੀ ਮਿਲਣ ਦੀ ਉਮੀਦ ਹੈ।
ਮੈਂ ਅਜੀਤ ਸਿੰਘ, ਸਰਪੰਚ ਸੰਗਤਪੁਰਾ ਤੋਂ। ਅੱਜ ਜਿਹੜਾ ਸਾਡੇ ਪ੍ਰਾਇਮਰੀ ਸਕੂਲ ਦਾ ਰਿਜ਼ਲਟ ਹੈ, 100% ਰਿਹਾ। ਇੱਥੇ ਜਿਹੜੇ ਟੀਚਰ ਸਾਹਿਬਾਨ ਨੇ ਅਤੇ ਬਹੁਤ ਮਿਹਨਤੀ ਨੇ, ਬਹੁਤ ਤਨਦੇਹੀ ਨਾਲ ਬੱਚਿਆਂ ਨੂੰ ਪੜ੍ਹਾਉਂਦੇ ਨੇ। ਜਿਹੜਾ ਸਟਾਫ ਇੱਥੇ ਇਹ ਬਹੁਤ ਵਧੀਆ, ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਇੱਕ ਮਿੰਟ।
ਪਿੰਡ ਸੰਗਤਪੁਰਾ ਭੌਂਕੀ ਜੋ ਕਿ ਪ੍ਰਾਇਮਰੀ ਸਕੂਲ, ਇੱਥੋਂ ਦੇ ਜੋ ਵੀ ਟੀਚਰ ਹਨ, ਬਹੁਤ ਮਿਹਨਤੀ ਹਨ ਅਤੇ ਜੋ ਅੱਜ ਰਿਜ਼ਲਟ ਆਇਆ ਬੱਚਿਆਂ ਦਾ, ਤਕਰੀਬਨ 100% ਹੀ ਰਿਹਾ ਆ ਅਤੇ ਜਿੰਨੇ ਵੀ ਤਕਰੀਬਨ ਬੱਚਿਆਂ ਦੇ ਮਾਂ ਬਾਪ ਵੀ ਸਾਰੇ ਆਏ ਹੋਏ ਨੇ ਇੱਥੇ। ਉਸ ਤੋਂ ਬਾਅਦ ਜਿੰਨੇ ਵੀ ਬੱਚੇ ਪੜ੍ਹ ਰਹੇ ਨੇ, ਤਕਰੀਬਨ ਬਹੁਤ ਹੀ ਲਗਨ ਨਾਲ ਪੜ੍ਹ ਰਹੇ ਨੇ। ਜੋ ਟੀਚਰ ਸਾਹਿਬਾਨ ਨੇ ਇੱਥੇ ਬਹੁਤ ਜ਼ਿਆਦਾ ਮਿਹਨਤ ਕਰਵਾ ਰਹੇ ਨੇ ਬੱਚਿਆਂ ਨੂੰ, ਮਤਲਬ ਆਪਣੇ ਅੱਗੇ ਵੱਲ ਚੰਗੇ ਕੰਮਾਂ ਰਾਹੀਂ, ਚੰਗੀ ਪੜ੍ਹਾਈ ਰਾਹੀਂ ਬੱਚਿਆਂ ਨੂੰ।